Dada ji diyan batan.
ਬੱਚਿਓ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੇ ਕੋਲੋਂ ਜਿਹੜੀਆਂ sakhiyan ਸੁਣਦੇ ਹੋ, ਕੀ ਤੁਸੀਂ ਉਹਨਾਂ ਨੂੰ ਆਪਣੇ ਮਿੱਤਰਾਂ ਨਾਲ ਵੀ ਸਾਂਝੀਆਂ ਕਰਦੇ ਹੋ?
ਹਾਂਜੀ ਦਾਦਾ ਜੀ।
ਹਾਂਜੀ ਦਾਦਾ ਜੀ, ਅਸੀਂ ਆਪਣੇ ਦੋਸਤਾਂ ਅਤੇ ਹੋਰ ਵੀ ਸੰਗਤਾਂ ਨਾਲ ਸਾਂਝੀਆਂ ਕਰਦੇ ਹਾਂ।
ਬਹੁਤ ਵਧੀਆ ਪੁੱਤਰ ਜੀ, ਚੰਗੀ ਗੱਲ ਹੈ। ਅੱਛਾ, ਹੁਣ ਤੁਸੀਂ ਇੱਕ ਹੋਰ ਸਾਖੀ ਸੁਣ ਲਵੋ, ਜਿਸ ਦਾ ਨਾਮ ਮੁਲਤਾਨ ਦੀ ਫੇਰੀ ਹੈ।
ਦਾਦਾ ਜੀ, ਇਹ ਸਾਖੀ Guru Nanak Dev Ji ਦੀ ਹੈ।
ਹਾਂਜੀ ਪੁੱਤਰ ਜੀ, ਅੰਚਲ ਵਟਾਲੇ ਤੋਂ ਗੁਰੂ ਜੀ ਮੁਲਤਾਨ ਗਏ। ਮੁਲਤਾਨ ਸ਼ਹਿਰ ਮੁਸਲਮਾਨ ਫਕੀਰਾਂ ਨਾਲ ਭਰਿਆ ਪਿਆ ਸੀ। ਬੱਚਿਓ, ਉਹ ਸਾਰੇ Guru Nanak Dev Ji ਦੇ ਆਉਣ ਬਾਰੇ ਸੁਣ ਕੇ ਡਰ ਗਏ ਕਿ ਜੇ ਇਹ ਇੱਥੇ ਆ ਟਿਕੇ ਤਾਂ ਸਾਡੀ ਪੂਜਾ ਪ੍ਰਤਿਸ਼ਠਾ ਖਤਮ ਹੋ ਜਾਵੇਗੀ। ਫਿਰ ਉਹਨਾਂ ਨੇ ਦੁੱਧ ਦਾ ਭਰਿਆ ਹੋਇਆ ਇੱਕ ਕਟੋਰਾ ਗੁਰੂ ਸਾਹਿਬ ਜੀ ਅੱਗੇ ਰੱਖ ਦਿੱਤਾ, ਜਿਸ ਵਿੱਚ ਇੱਕ ਬੂੰਦ ਵੀ ਦੁੱਧ ਹੋਰ ਨਹੀਂ ਸੀ ਪੈ ਸਕਦਾ, ਜਿਸ ਦਾ ਭਾਵ ਸੀ ਕਿ ਇਹ ਸ਼ਹਿਰ ਤਾਂ ਪਹਿਲਾਂ ਹੀ ਪੀਰਾਂ ਫਕੀਰਾਂ ਨਾਲ ਭਰਿਆ ਪਿਆ ਹੈ, ਇੱਥੇ ਕਿਸੇ ਹੋਰ ਸਾਧੂ ਸੰਤ ਲਈ ਕੋਈ ਹੋਰ ਥਾਂ ਨਹੀਂ ਹੈ। ਤਾਂ ਗੁਰੂ ਜੀ ਨੇ ਚਮੇਲੀ ਦਾ ਇੱਕ ਫੁੱਲ ਤੋੜ ਕੇ ਕਟੋਰੇ ਵਿੱਚ ਪਾ ਕੇ ਵਾਪਸ ਭੇਜ ਦਿੱਤਾ, ਜਿਸ ਦਾ ਮਤਲਬ ਸੀ ਕਿ ਅਸੀਂ ਇੱਥੇ ਹੋਰ ਕਿਸੇ ਤੇ ਬੋਝ ਨਹੀਂ ਬਣਾਂਗੇ, ਬਲਕਿ ਐਵੇਂ ਸਭ ਦੇ ਦਿਲਾਂ ਵਿੱਚ ਸਮਾ ਜਾਵਾਂਗੇ, ਜਿਵੇਂ ਇਸ ਦੁੱਧ ਨਾਲ ਭਰੇ ਕਟੋਰੇ ਵਿੱਚ ਫੁੱਲ ਸਮਾ ਗਿਆ ਹੈ।
ਦਾਦਾ ਜੀ, ਫਿਰ ਫਕੀਰਾਂ ਨੇ ਕੀ ਜਵਾਬ ਦਿੱਤਾ ਗੁਰੂ ਜੀ ਨੂੰ?
ਬੱਚਿਓ, ਬਹੁਤ ਸਾਰੇ ਫਕੀਰ ਗੁਰੂ ਜੀ ਨਾਲ ਚਰਚਾ ਕਰਨ ਲਈ ਆਏ, ਪਰ ਸਭ ਹਾਰ ਗਏ। ਅੰਤ ਉਹ ਗੁਰੂ ਜੀ ਦੇ ਉਪਦੇਸ਼ ਅੱਗੇ ਝੁਕ ਗਏ ਤੇ ਗੁਰੂ ਜੀ ਨੂੰ ਆਪਣਾ ਆਗੂ ਮੰਨਣ ਲੱਗੇ। ਪੁੱਤਰ ਜੀ, ਉਹਨਾਂ ਵਿੱਚੋਂ ਬਹਾਉਦੀਨ ਨਾਂ ਦਾ ਇੱਕ ਫਕੀਰ ਤਾਂ ਗੁਰੂ ਸਾਹਿਬ ਜੀ ਦਾ ਪੱਕਾ ਸ਼ਰਧਾਲੂ ਬਣ ਗਿਆ ਤੇ ਉਹ ਆਮ ਕਰਕੇ ਮੱਕੇ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਨ ਦੀ ਬਜਾਏ ਕਰਤਾਰਪੁਰ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਿਆ ਕਰਦਾ ਸੀ। ਸਾਧ ਸੰਗਤ ਜੀ, ਆਪ ਸਭ Guru Nanak Dev Ji ਦੇ ਜੀਵਨ ਦੀਆਂ sakhiyan ਘਰ ਬੈਠੇ YouTube channel all in one in all ਤੇ ਸਰਵਣ ਕਰ ਸਕਦੇ ਹੋ ਜੀ। ਨਾਲ ਹੀ ਘਰ ਬੈਠੇ sakhiyan ਤੋਂ ਸੇਧ ਲੈ ਸਕਦੇ ਹੋ ਜੀ। ਆਓ ਬੱਚਿਓ।
ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ। ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ।
ਨੂਰੇ ਇਲਾਹੀ ਦੀ ਹੋਈ ਪਛਾਣ, ਨੂਰੇ ਇਲਾਹੀ ਦੀ ਹੋਈ ਪਛਾਣ, ਸਾਰੇ ਫਕੀਰ ਲੱਗੇ ਚਰਨੀ ਆਣ। ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ। ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ। ਗੁਰ ਉਪਦੇਸ਼ ਲੱਗੇ ਦਿਲ ਚ ਵਸਾਣ, ਗੁਰ ਉਪਦੇਸ਼ ਲੱਗੇ ਦਿਲ ਚ ਵਸਾਣ, ਕੀਤੀ ਨਮਾਜ਼ ਕਰ ਗੁਰੂ ਦਾ ਧਿਆਨ। ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਜੀ। ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ। ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਗੁਰੂ ਜੀ ਨੇ ਪਾਈ ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ, ਫੇਰੀ ਮੁਲਤਾਨ ਦੀ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਮੁਲਤਾਨ ਸ਼ਹਿਰ ਕਿਹਨਾਂ ਨਾਲ ਭਰਿਆ ਪਿਆ ਸੀ? ਮੁਸਲਮਾਨ ਫਕੀਰਾਂ ਨੇ ਦੁੱਧ ਦਾ ਭਰਿਆ ਹੋਇਆ ਇੱਕ ਕਟੋਰਾ ਕਿਹਨਾਂ ਅੱਗੇ ਲਿਆ ਕੇ ਰੱਖ ਦਿੱਤਾ? ਗੁਰੂ ਜੀ ਨੇ ਕਿਹੜਾ ਫੁੱਲ ਤੋੜ ਕੇ ਕਟੋਰੇ ਵਿੱਚ ਪਾ ਕੇ ਵਾਪਸ ਭੇਜ ਦਿੱਤਾ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।